ਗੱਲ ਕਰਦੇ ਹਾਂ ਹਰਜਿੰਦਰ ਸਿੰਘ ਦੇ ਮੋਢਿਆਂ ਤੇ ਭਾਰ ਕਿਹਦਾ ਕਿਹਦਾ ਪਿਆ ਤੇ ਹਰਜਿੰਦਰ ਸਿੰਘ ਦੀ ਪਟੀਸ਼ਨ ਦੇ ਖਿਲਾਫ ਗੋਰਿਆਂ ਨੇ ਪਟੀਸ਼ਨ ਪਾ ਦਿੱਤੀ ਆ। ਗੱਲ ਕਰਦੇ ਹਾਂ, ਧਿਆਨ ਨਾਲ ਸੁਣਿਓ, ਪਟੀਸ਼ਨ ਦੀ ਗੱਲ ਤਾਂ ਮੈਂ ਐਂਡ 'ਚ ਦੱਸਦਾ ਵੀ ਅਸਲ 'ਚ ਹਰਜਿੰਦਰ ਸਿੰਘ ਜ਼ਿਆਦਾ ਫਸ ਕਿਉਂ ਗਿਆ। ਪਹਿਲੀ ਗੱਲ, ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਜਿੰਨੀ ਇਲੀਗਲ ਐਂਟਰੀ ਹੋਈ ਹੈ ਮੈਕਸੀਕੋ ਥਾਣੀ, ਅਮਰੀਕਾ ਦੇ ਲੋਕ ਅੱਕੇ ਪਏ ਸੀਗੇ। ਇਸੇ ਅੱਕੇ ਪਏ ਕਰਕੇ ਟਰੰਪ ਨੂੰ ਇੰਨੀਆਂ ਵੋਟਾਂ ਪਈਆਂ, ਨਹੀਂ ਤੇ ਟਰੰਪ ਉਂਝ ਜਿੱਤਦਾ ਨਹੀਂ ਸੀ। ਕੈਨੇਡਾ ਦੇ ਵਿੱਚ ਦੋ ਨੰਬਰ 'ਚ ਸਾਰਿਆਂ ਨੂੰ ਪਤਾ ਕਿ ਨਕਲੀ ਆਈਲੈਟਸ ਕਿੰਨੀਆਂ ਬਣੀਆਂ, ਕਿੱਦਾਂ ਪੇਪਰ ਬਣੇ, ਕਿੰਨੇ ਬੰਦੇ ਉਂਝ ਆਏ, ਸਾਰਾ ਪਤਾ। ਸਹੀ ਸਹੀ ਵੀ ਆਏ ਨੇ, ਪਰ ਗਲਤ ਕਿੰਨੇ ਆਏ ਆਪਾਂ ਨੂੰ ਸਭ ਪੜ੍ਹਦੇ, ਜਿੰਨੇ ਮਰਜ਼ੀ ਪਾ ਲਈਏ। ਇਮੀਗ੍ਰੇਸ਼ਨ ਦੇ ਖਿਲਾਫ ਇਹਨਾਂ ਦੇਸ਼ਾਂ 'ਚ ਹੌਲੀ ਹੌਲੀ ਧੂੰਆਂ ਧੁਖ ਰਿਹਾ ਸੀ, ਅੱਗ ਇੱਕੋ ਦਮ ਨਹੀਂ ਲੱਗੀ, ਇਹ ਥੱਲੇ ਲੱਗ ਰਿਹਾ ਸੀ, ਅਸੀਂ ਪੜ੍ਹਦੇ ਪਏ ਰਹੇ। ਉਹਨਾਂ ਦੀ ਪ੍ਰਾਈਮ ਐਗਜ਼ਾਮਪਲ ਬਣ ਗਿਆ ਹਰਜਿੰਦਰ ਸਿੰਘ। ਹਰਜਿੰਦਰ ਸਿੰਘ ਨੂੰ ਜਿੰਨਾ ਪਿਛਲੇ ਚੌਂ ਪੰਜਾਂ ਸਾਲਾਂ 'ਚ ਤੀਹ ਚਾਲੀ ਲੱਖ ਬੰਦਾ ਅੰਦਰ ਵੜਿਆ, ਇਕੱਲੇ ਨੂੰ ਭਾਰ ਝੱਲਣਾ ਪੈਣਾ ਉਹਨੂੰ ਇਸ ਦਾ। ਫਿਰ ਗੱਲ ਆ, ਨਿਊ ਫਲੋਰੀਡਾ ਦਾ ਗਵਰਨਰ ਹੈਗਾ ਰਿਪਬਲਿਕਨ ਡਿਸੈਂਟਸ, ਕੈਲੀਫੋਰਨੀਆ ਦਾ ਹੈਗਾ ਨਿਊਸਮ ਕੈਲੀਫੋਰਨੀਆ ਦਾ, ਉਹ ਡੈਮੋਕਰੇਟ। ਇਹਨਾਂ ਦੋਵਾਂ ਨੇ ਦੋ ਹਜ਼ਾਰ ਅਠਾਈ 'ਚ ਰਾਸ਼ਟਰਪਤੀ ਦੀ ਚੋਣ ਲੜਨੀ ਆ। ਉਹਨਾਂ ਦੇ ਮੈਦਾਨ ਦਾ ਧੁਰਾ ਬਣ ਗਿਆ ਹਰਜਿੰਦਰ ਸਿੰਘ। ਹਰਜ ਡਿਸੈਂਟਸ ਨੂੰ ਕੀ ਚਾਹੀਦਾ? ਹਰਜਿੰਦਰ ਸਿੰਘ ਦੋ ਨੰਬਰ 'ਚ ਆਇਆ, ਸਹੀ ਜੀ। ਇਹਨੇ ਦੋ ਨੰਬਰ 'ਚ ਟਰਨ ਮਾਰੀ, ਸਹੀ ਜੀ। ਬੰਦੇ ਮਾਰਨ ਵਾਲੇ ਕੌਣ ਆ ਜੀ? ਗੋਰੇ। ਉਹਨੇ ਕਹਾ ਤੇ ਗੱਲ ਹੀ ਬਣ ਗਈ, ਉਹਨਾਂ ਦੀ ਗੱਲ ਬਣ ਗਈ। ਇਹਨਾਂ ਦੋ ਧਿਰਾਂ ਦੀ ਲੜਾਈ ਦਾ, ਅਮਰੀਕਾ ਦੀ ਪੂਰੀ ਪੋਲਿਟਿਕਸ ਦਾ ਪੂਰੀ ਪੋਲਿਟਿਕਸ ਦਾ ਭਾਰ ਹਰਜਿੰਦਰ ਸਿੰਘ ਦੇ ਮੋਢਿਆਂ ਤੇ ਪੈ ਗਿਆ। ਤੀਜਾ, ਸਾਡੀਆਂ ਗਲਤ ਕੰਮਾਂ ਦਾ। ਸਾਡੇ ਅਸੀਂ ਗਲਤ ਕੰਮ ਨਹੀਂ ਕਰਦੇ? ਟਰੱਕਿੰਗ ਲਾਈਨ ਦੇ ਵਿੱਚ, ਨਸ਼ੇ ਵੇਚਣ ਦੇ ਵਿੱਚ, ਫਿਰੌਤੀਆਂ ਦੇ ਵਿੱਚ, ਪਲਾਜ਼ਿਆਂ 'ਚ ਗੰਦ ਪਾਉਣ 'ਚ ਨਹੀਂ ਕਰਦੇ? ਦੋ ਨੰਬਰ 'ਚ ਅਸੀਂ ਆਈਲੈਟਸ ਲੈ ਕੇ ਨਹੀਂ ਬੰਦੇ ਆਏ ਇੱਥੇ, ਗਲਤ ਪੇਪਰ ਲੈ ਕੇ? ਜਿੰਨੇ ਮਰਜ਼ੀ ਪਰਦੇ ਪਾ ਲਓ। ਮੇਰੇ ਵਰਗੇ ਬਥੇਰੇ ਇਸ ਤਰ੍ਹਾਂ ਪੱਗ ਬੰਨ੍ਹ ਕੇ ਸਲਾਹ ਆ ਜਾਂਦੇ ਜੀ, ਇਹ ਬੰਦੇ ਜੀ ਸਿੱਖ ਕੌਮ ਦੇ ਵਿਰੋਧੀ ਨਹੀਂ, ਸਾਨੂੰ ਪਰਦੇ ਪਾਉਣ ਦੀ ਆਦਤ ਆ। ਇਹ ਅੱਗ ਧੁਖ ਰਹੀ ਸੀ ਥੱਲੇ। ਤੁਹਾਡੇ ਸਾਰਿਆਂ ਦੀ ਰੋਂਗ ਡੂਇੰਗ ਦਾ, ਗਲਤ ਕੰਮਾਂ ਦਾ ਭਾਰ ਹਰਜਿੰਦਰ ਸਿੰਘ ਦੇ ਮੋਢਿਆਂ ਤੇ ਪਿਆ। ਹੁਣ ਹਮਦਰਦੀ ਵਿਖਾਉਣ ਦੀ ਲੋੜ ਨਹੀਂ ਗੀ। ਇਹ ਐਕਸੀਡੈਂਟ ਤੇ ਪੰਜਾਹ ਹੁੰਦੇ ਅਮਰੀਕਾ 'ਚ ਰੋਜ਼, ਕਿਸੇ ਬੰਦੇ ਮਰਦੇ, ਕਿਤੇ 'ਚ ਨਹੀਂ ਮਰਦੇ। ਜਿੱਥੇ ਮਰਦੇ ਵੀ ਆ, ਉੱਥੇ ਇੰਨਾ ਰੌਲਾ ਨਹੀਂ ਪੈਂਦਾ। ਪਰ ਇਹ ਇਹਨਾਂ ਚੀਜ਼ਾਂ ਦਾ ਭਾਰ ਸਾਡਿਆਂ ਤੇ ਪਿਆ, ਸਾਡੇ ਤੇ ਇੱਥੇ, ਸਮਝੇ ਨਾ? ਸਾਡੇ ਗਲਤ ਕੰਮਾਂ ਦਾ ਭਾਰ ਹਰਜਿੰਦਰ ਸਿੰਘ ਦੇ ਮੋਢਿਆਂ ਤੇ ਪਿਆ। ਤੇ ਜੀ ਪਟੀਸ਼ਨ, ਹਾਲੇ ਤੇ ਉਹਨੂੰ ਸਜ਼ਾ ਹੋਈ ਨਹੀਂ, ਹਾਲੇ ਤਾਂ ਕੈਲੀਫੋਰਨੀਆ 'ਚ ਫੜਿਆ ਨਹੀਂ, ਪਟੀਸ਼ਨ ਤੇ ਸਾਈਨ ਦਸ ਲੱਖ ਬੰਦੇ ਨੇ ਕਰਤੇ। ਉਹੋ ਜਿਹੇ ਕਹਿੰਦੇ ਪੰਤਾਲੀ ਸਾਲ ਦੀ ਸਜ਼ਾ ਹੋ ਗਈ ਆ। ਇੰਨੀ ਬੇਵਕੂਫ ਕੌਮ ਤੁਹਾਡੀ ਯਾਰ, ਇੰਨੇ ਨਲਾਇਕ ਜੇ। ਆਹ ਜਿਹੜੇ ਕਈ ਪੱਤੜਕਾਰ ਨੇ, ਪੱਤੜਕਾਰ ਜਿਹੜੇ ਕਹਿੰਦੇ ਪਟੀਸ਼ਨ ਨਾਲ ਕੁਛ ਨਾ ਕੁਛ ਤਾਂ ਫਰਕ ਪੈਂਦਾ, ਪੱਤੜਕਾਰ ਹੋਏ, ਪੇਜਾਂ ਵਾਲੇ ਜਾਅਲੀ ਹੋਏ, ਜਿੱਥੇ ਜਾ ਕੇ ਤੁਸੀਂ ਵੀਹ ਵੀਹ ਹਜ਼ਾਰ ਬੰਦਾ ਵਾਹਿਗੁਰੂ ਥੱਲੇ ਲਿਖਦੇ ਜੇ, ਤੁਹਾਨੂੰ ਨਹੀਂ ਅਕਲ ਹੈਗੀ ਵੀ ਹਾਲੇ ਬੰਦਾ ਫੜਿਆ ਨਹੀਂ ਤਾਂ ਕੇਸ ਸ਼ੁਰੂ ਨਹੀਂ ਹੋਇਆ, ਤੁਸੀਂ ਸਾਈਨ ਕਰੀ ਜਾਂਦੇ ਜੇ। ਠੀਕ ਆ, ਤੁਸੀਂ ਸਾਈਨ ਕੀਤੇ, ਤੇ ਉਹਦਾ ਕੋਈ ਫਰਕ ਨਹੀਂ ਪੈਣਾ ਇੱਥੇ। ਇਹ ਤੁਸੀਂ ਮੇਰੇ ਕੋਲ ਅੱਜ ਲਿਖਾ ਲਓ, ਕੱਲ੍ਹ ਲਿਖਾ ਲਓ। ਪਟੀਸ਼ਨ ਦੇ ਉੱਤੇ ਫਿਰ ਉਹਨਾਂ ਨੇ ਪੈਸੇ ਮੰਗਣੇ ਸ਼ੁਰੂ ਕਰ ਦਿੱਤੇ। ਤੁਸੀਂ ਉਹਨਾਂ ਨੂੰ ਕਹਿ ਦਿੱਤਾ ਜੀ ਆਹ ਵੇਖੋ ਜੀ ਪਟੀਸ਼ਨ ਅਸੀਂ ਸਾਈਨ ਕੀਤੀ, ਉਹਨੂੰ ਤਾਂ ਹਾਲੇ ਹੁਣ ਫੜ ਕੇ ਪੇਸ਼ ਕੀਤਾ ਪਰਸੋਂ ਚੌਥ। ਫਿਰ ਉਹਨੂੰ ਕਿਹਾ ਤੈਨੂੰ ਸਰਕਾਰੀ ਵਕੀਲ ਨਿਯੁਕਤ ਕੀਤਾ, ਫਿਰ ਉਹ ਪ੍ਰਾਈਵੇਟ ਵਕੀਲ ਕਰੂਗਾ, ਫਿਰ ਉਹਦੀ ਸਜ਼ਾ ਨਿਰਧਾਰਤ ਹੋਊਗੀ। ਫਿਰ ਤੁਹਾਡੀ ਪਟੀਸ਼ਨ ਦਾ ਗੋਰਿਆਂ ਨੂੰ ਪਤਾ ਲੱਗ ਗਿਆ, ਸਾਰਾ ਕੁਝ ਤੇ ਗੂਗਲ ਹੋ ਜਾਂਦਾ। ਗੋਰਿਆਂ ਨੇ ਆਪਣੀ ਪਟੀਸ਼ਨ ਚਲਾ ਦਿੱਤੀ ਹੁਣ। ਉਹ ਕਹਿੰਦੇ ਜਿੰਨੇ ਬੰਦੇ ਦੀ ਸਪੋਰਟ ਕਰਦੇ ਅਮਰੀਕਾ 'ਚ ਰਹਿੰਦੇ ਸਾਰੇ ਡਿਪੋਰਟ ਕਰੋ। ਨਿੱਤਰ ਕੇ ਆਓ ਇੱਕ ਵਾਰੀ ਸੜਕ ਦੇ ਉੱਤੇ ਕਿ ਅਸੀਂ ਪੜੀ ਦੀ ਪਟੀਸ਼ਨ ਕੀਤੇ ਸਾਈਨ, ਤੇ ਜੇ ਮੰਨ ਲਓ ਕਿਤੇ ਕੱਲ੍ਹ ਨੂੰ ਆਈਸ ਪੈਂਦੀ ਆ ਤੇ ਫਿਰ ਪਤਾ ਲੱਗੇ ਵੀ ਯੋਧੇ ਖੜੋਤੇ। ਪਟੀਸ਼ਨ ਦਾ ਫਲੋਰੀਡਾ ਦੇ ਗਵਰਨਰ ਰਿਪਬਲਿਕਨ ਨੂੰ ਕੋਈ ਫਰਕ ਨਹੀਂ, ਪਟੀਸ਼ਨ ਦਾ ਟਰੰਪ ਨੂੰ ਕੋਈ ਫਰਕ ਨਹੀਂ। Trump does not care about these kind of petitions, ਕੋਈ ਉਹਨੂੰ ਫਰਕ ਨਹੀਂ ਜੇ, ਜਿੱਥੇ ਮਰਜ਼ੀ ਜ਼ੋਰ ਲਾ ਲਓ। ਇਹ ਉਸੇ ਤਰ੍ਹਾਂ ਫਰਕ ਨਹੀਂ ਜਿੱਦਾਂ ਆਪਣੇ ਆਪਣੇ 'ਚ ਕਿਸੇ ਕਿਤੇ ਐਕਸੀਡੈਂਟ ਹੋ ਜਾਂਦਾ ਤੇ ਆਪਣੀ ਪਟੀਸ਼ਨ ਪਾਉਂਦੇ ਕੋਈ ਭਈਏ, ਤੇ ਅਸੀਂ ਕਹਿਣਾ ਸੀ ਵੀ ਇਹ ਭਈਏ ਇੱਥੇ ਆ ਕੇ ਗੰਦ ਪਾਉਂਦੇ। ਪਰ ਟਰੰਪ ਤੇ ਡਿਸੈਂਟਸ they don't care. Petition ਆ ਗਈ, ਉਹਨਾਂ ਕਹਿਣਾ ਠੀਕ ਆ ਵੇਖਾਂ ਜੀ ਕਾਨੂੰਨ ਆਪਣਾ ਕੋਰਸ ਲਊਗਾ, ਕਾਨੂੰਨ ਨੇ ਆਪਣਾ ਕੋਰਸ ਲੈਣਾ ਹੀ ਲੈਣਾ। ਵੱਧ ਤੋਂ ਵੱਧ ਉਹ ਇਹਨੂੰ ਇਹ ਕਹਿਣਗੇ ਤੈਨੂੰ ਛੱਡ ਦਿੰਦੇ ਹਾਂ, ਤੂੰ ਦਸ ਸਾਲ ਦੀ ਸਜ਼ਾ ਮੰਨ ਜਾ, ਤੈਨੂੰ ਡਿਪੋਰਟ ਕਰ ਦਿੰਦੇ, ਜੇ ਇਹ 'ਚ ਵੀ ਮੰਨ ਗਿਆ ਇਹ 'ਚ ਵੀ ਉਹਦੀ ਭਲਾਈ ਆ। ਗੋਰਿਆਂ ਨੇ ਪਾ ਦਿੱਤੀ ਜੀ ਉਲਟੀ ਪਟੀਸ਼ਨ ਕਿ ਇਹ ਬੰਦਿਆਂ ਨੂੰ ਡਿਪੋਰਟ ਕਰੋ, ਇਹ ਬੰਦੇ ਕੌਣ ਨੇ? ਸੋ ਇਹਨਾਂ ਬੰਦਿਆਂ ਬਾਰੇ ਕੋਈ ਸੈਂਸ ਬਣਦੀ ਸਾਡੀ ਕੌਮ ਦੀ ਵੈਸੇ ਕਿਸੇ ਗੱਲ 'ਚ? ਹੁਣ ਉਹਨਾਂ ਨੇ ਪਟੀਸ਼ਨ ਪਾਈ, ਉਹ ਤੇ ਜਿਹੜੇ ਸਾਡੀ ਕੌਮ ਦੇ ਸਮਝਦਾਰ ਬੰਦੇ ਨੇ, ਗੋਰਿਆਂ ਦੀ ਪਟੀਸ਼ਨ ਥੱਲੇ ਉਹਨਾਂ ਜਾ ਕੇ ਲਿਖਿਆ ਕਿ ਭਾਈ ਅਸੀਂ ਨਹੀਂ ਕਹਿੰਦੇ ਸਜ਼ਾ ਨਾ ਦਿਓ, ਇਹਨੂੰ ਸਜ਼ਾ ਦਿਓ, ਇਹਨੂੰ ਫੇਰ ਟਰਾਇਲ ਦਿਓ, ਜਿੰਨੀ ਸਜ਼ਾ ਦੂਜਿਆਂ ਨੂੰ ਦਿੱਤੀ ਉਨੀ ਦਿਓ, ਜਿਹੜੀ ਕੰਮ ਕਰਨ ਵਾਲੀ ਗੱਲ ਆ। ਇਹਨਾਂ ਬੰਦਿਆਂ ਦਾ ਮੈਂ ਧੰਨਵਾਦੀ ਹਾਂ ਜਿਹੜੇ ਪੜ੍ਹੇ ਲਿਖੇ ਸਾਡੇ ਕੌਮ 'ਚ ਚਾਰ ਬਚੇ ਨੇ। ਉਹਨਾਂ ਨੇ ਪੂਰਾ ਲਿਖ ਦਿੱਤਾ, ਉਹ ਕਹਿੰਦੇ ਪੂਰੀ ਕੌਮ ਇਹਦਾ ਸਾਥ ਦੇ ਰਹੀ ਆ, ਇਹ ਕਾਤਲ ਆ, ਕਾਤਲ ਇਹ ਅਸੀਂ ਜ਼ੋਰ ਲਾ ਰਹੇ ਵੀ ਸਾਰੇ ਇੱਕ ਬੰਦੇ ਦੀ ਗਲਤੀ ਸਾਰੀ ਕੌਮ ਦੀ ਨਹੀਂ। ਉਹ ਕਹਿੰਦੇ ਆ ਪਟੀਸ਼ਨਾਂ ਪੜ੍ਹੋ ਇਹਨਾਂ ਦੀਆਂ ਟਰਾਂਸਲੇਟ ਕਰਕੇ। ਪੰਜਾਬ 'ਚ ਬੈਠੇ ਪੱਤਰਕਾਰ ਨੂੰ, ਪੰਜਾਬ 'ਚ ਬੈਠੇ ਪੋਲੀਟੀਸ਼ਨ ਨੂੰ, ਉਹਨੂੰ ਉਹਨਾਂ ਤੇ ਆਪਣੇ ਵਿਊ ਲੈਣੇ ਨੇ, ਟੱਟੂ ਦਾ ਪਤਾ ਉਹਨਾਂ ਨੂੰ, ਜਿਹੜਾ ਮਰਜ਼ੀ ਬਿਆਨ ਦੇ ਦੇ ਜੀ ਅਸੀਂ ਇਹਦੇ ਹੱਕ 'ਚ ਆ, ਕਿਉਂਕਿ ਹਵਾ ਇੱਦਾਂ ਬਣਦੀ ਆ। ਉਹਨਾਂ ਨੂੰ ਪੰਜਾਬ ਦਾ ਦਸ ਲੱਖ ਬੰਦਾ ਸਾਈਨ ਕਰਕੇ ਭੇਜ ਦੂ ਟਰੰਪ ਨੂੰ, ਉਹ ਪੰਜਾਬ ਦੇ ਦਸ ਲੱਖ ਸਿਟੀਜ਼ਨ ਦੀ ਸੁਣੂ ਕਿ ਆਪਣੇ ਸਿਟੀਜ਼ਨਾਂ ਦੀ ਸੁਣੂਗਾ? ਉਹ ਵੋਟਾਂ ਉਹਨੇ ਇੱਥੋਂ ਲੈਣੀਆਂ ਕਿ ਤੁਹਾਡੇ ਕੋਲ ਲੈਣੀਆਂ? ਕੋਈ ਅਕਲ ਨੂੰ ਹੱਥ ਮਾਰ ਲਈਏ। ਫਿਰ ਮੈਂ ਕਿਹਾ ਵੀ ਗੁਰਪਤਵੰਤ ਸਿੰਘ ਪੰਨੂ ਹੁਣ ਇਸ ਕੇਸ ਨੂੰ ਕਰ ਸਕਦਾ, ਕਿਉਂਕਿ ਟਰੰਪ ਹੀ ਜਿਹੜਾ ਬੰਦਾ ਸਜ਼ਾ ਮਾਫ ਕਰ ਸਕਦਾ, ਰਾਸ਼ਟਰਪਤੀ ਕਰ ਸਕਦਾ। ਜੇ ਉਹ ਇਸ ਕੰਮ 'ਚ ਨਹੀਂ ਆ ਸਕਦੇ ਫਿਰ ਵੋਟਾਂ ਪਾਉਣ ਦਾ ਕੀ ਫਾਇਦਾ?